ਅੱਛਾ, ਇੱਕ ਚੀਜ਼ ਦੱਸੋ, ਇਹ ਵਾਲੀਆਂ ਆਈਟਮਾਂ ਤਾਂ ਨਹੀਂ ਤੁਸੀਂ ਡਿਸਕਾਊਂਟ ਉਹ ਤੇ ਦਿੰਦੇ ਹੋਣੇ ਕਿਸ਼ਤਾਂ ਤੇ?
ਮੈਂ ਕਿਹਾ ਜੀ, ਤੁਸੀਂ ਇਹਨੂੰ ਛੱਡੋ, ਆ ਵੀ ਤੁਸੀਂ ਕਿਸ਼ਤਾਂ ਤੇ ਲਿਜਾ ਸਕਦੇ ਹੋ। ਕੁਰਸੀ ਵੀ ਇੱਕ ਬੱਚਿਆਂ ਲਈ, ਇਹ ਵੀ ਕਿਸ਼ਤਾਂ ਤੇ ਲਿਜਾ ਸਕਦੇ ਹੋ। ਇਹਨਾਂ ਦੇ ਨਾਲ ਹੀ ਆਪਣੇ ਕੋਲ ਰੇਟ ਵੀ ਤੁਹਾਨੂੰ ਸਾਰੀ ਮਾਰਕੀਟ ਦੇ ਵਿੱਚੋਂ ਘੱਟ ਰੇਟ ਮਿਲਣਗੇ। ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਦੱਸਣੀ ਚਾਹੁੰਦਾ ਵੀ ਆਪਣੇ ਲਵੇ ਪੂਰੇ ਸਟੋਰ ਦੇ ਵਿੱਚ ਕੋਈ ਵੀ ਸਮਾਨ ਤੁਹਾਨੂੰ ਆਨਲਾਈਨ ਨਾਲ ਮਿਲੂ, ਸਾਰਾ ਕੰਪਨੀ ਦਾ ਫਰੈਸ਼ ਮਾਲ ਮਿਲੂ, ਜਿਹਦੀ ਤੁਹਾਨੂੰ ਗਾਰੰਟੀ ਵਾਰੰਟੀ ਪੂਰੀ ਫੁੱਲ ਮਿਲਣੀ ਆ। 10-10 ਸਾਲ ਦੀ ਮਸ਼ੀਨਾਂ ਦੀ ਗਾਰੰਟੀ ਦਿੱਤੀ ਜਾਊਗੀ, 5-5 ਸਾਲ ਦੀ ਕੰਪਲੀਟ।
ਠੀਕ ਹੈ।
ਚਾਹੇ 10,000 ਵਾਰ ਕੰਪਨੀ ਵਾਲਾ ਬੰਦਾ ਘਰੇ ਬੁਲਾਓ, ਤੁਹਾਨੂੰ 1 ਰੁਪਿਆ ਦੇਣ ਦੀ ਲੋੜ ਨਹੀਂ। 890 ਰੁਪਏ ਦੇ ਵਿੱਚ ਆ ਵੀ ਚੱਕੋ, 890 ਦੇ ਵਿੱਚ ਆ ਵੀ ਚੱਕੋ, 890 ਚ 14 ਲੀਟਰ ਦੀ ਮਸ਼ੀਨ 890 ਦੇ ਵਿੱਚ, ਜਿਹੜੀ ਮਰਜ਼ੀ ਆਈਟਮ ਤੁਸੀਂ ਲਿਜਾ ਸਕਦੇ ਹੋ 890 ਰੁਪਏ ਦੇ ਵਿੱਚ। ਫਰਿੱਜ ਲੈ ਜਾਓ 994 ਰੁਪਏ ਦੇ ਵਿੱਚ, ਆਹ ਫਰਿੱਜ ਲੈ ਜਾਓ 994 ਰੁਪਏ ਦੇ ਵਿੱਚ।
ਪੂਰੇ ਪੰਜਾਬ 'ਚ ਇਲੈਕਟ੍ਰੋਨਿਕ ਦੀਆਂ ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ ਦੀਵਾਲੀ ਕਰਕੇ, ਪਰ ਅੱਜ ਵਾਲੀ ਵੀਡੀਓ ਦੀ ਗੱਲ ਖਾਸ ਹੈ। ਬਹੁਤ ਵੱਡੇ ਕਹਿੰਦੇ ਤੁਹਾਡੇ ਫਾਇਦੇ ਕਰਨੇ ਨੇ, ਕਿਉਂਕਿ ਜਾਸੀਨ ਫਰਨੀਚਰ ਹਾਊਸ ਦੀ ਜਿਹੜੀ ਓਪਨਿੰਗ ਹੈ ਉਹ ਵੀ ਹੋ ਰਹੀ ਹੈ, ਉਹਦੇ ਨਾਲ ਨਾਲ ਦੀਵਾਲੀ ਵੀ ਆ ਰਹੀ ਹੈ। ਕੀ ਫਾਇਦੇ ਕਰ ਰਹੇ ਨੇ ਤੁਹਾਡੇ, ਆਜੋ ਆਪਾਂ ਜਾਣਕਾਰੀ ਲੈ ਕੇ ਦਿੰਦੇ ਹਾਂ। ਹਾਂਜੀ ਭਾਜੀ, ਮੁਬਾਰਕਾਂ ਪਹਿਲਾਂ ਤਾਂ ਇਸ ਦੀਵਾਲੀ ਮੌਕੇ ਤੇ ਤੁਹਾਡੀ ਓਪਨਿੰਗ ਮੌਕੇ ਡਬਲ ਖੁਸ਼ੀਆਂ ਆ ਗਈਆਂ। ਕਿਵੇਂ ਲੋਕਾਂ ਦੇ ਫਾਇਦੇ ਕਰ ਰਹੇ ਹੋ?
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇੰਨਾ ਪਿਆਰ ਦਿੰਦੇ ਹੋ ਸਾਡੀ ਵੀਡੀਓ ਨੂੰ। ਤੇ ਇਸ ਦੇ ਨਾਲ ਹੀ ਅਸੀਂ ਤੁਹਾਡੇ ਵਾਸਤੇ ਸਕੀਮਾਂ ਲੈ ਕੇ ਆਏ ਨਵੇਂ ਸ਼ੋਰੂਮ ਦੀ ਓਪਨਿੰਗ ਤੇ। ਨਵੇਂ ਸ਼ੋਰੂਮ ਦੀ ਓਪਨਿੰਗ ਤੇ ਜੋ ਬਾਜ਼ਾਰ ਦੇ ਵਿੱਚ ਤੁਸੀਂ ਸਕੀਮਾਂ ਚੱਲਦੇ ਹੋ, ਆਫਰਾਂ ਚੱਲਦੇ ਹੋ, ਉਹ ਤਾਂ ਆਪਣੇ ਲਵੇ ਹੈ ਹੀ ਗਈਆਂ ਨੇ। ਨਵੇਂ ਸ਼ੋਰੂਮ ਦੀ ਓਪਨਿੰਗ ਕਰਕੇ ਆਪਾਂ ਤੁਹਾਡੇ ਵਾਸਤੇ ਯਾਸੀਨ ਫਰਨੀਚਰ ਹਾਊਸ ਦਾ ਇੱਕ ਕਾਰਡ ਲੈ ਕੇ ਆਏ ਹਾਂ, ਸਕ੍ਰੈਚ ਕਾਰਡ, ਜਿਹਦੇ ਤੇ ਤੁਸੀਂ 1000 ਤੋਂ ਲੈ ਕੇ 10,000 ਤੱਕ ਦਾ ਇਨਾਮ ਪਾ ਸਕਦੇ ਹੋ ਮੌਕੇ ਤੇ ਹੀ। ਨਾਲ ਦੀ ਨਾਲ ਸਾਡੇ ਕੋਲੋਂ ਸਮਾਨ ਖਰੀਦੋ, ਮੌਕੇ ਤੇ ਇਸ ਕਾਰਡ ਦਾ ਫਾਇਦਾ ਲਵੋ। ਇਸ ਦੇ ਨਾਲ ਹੀ ਜਿਵੇਂ ਤੁਸੀਂ ਕੋਈ ਵੀ ਸਮਾਨ ਆਪਣੇ ਕੋਲੋਂ ਕਿਸ਼ਤਾਂ ਦੇ ਉੱਪਰ ਖਰੀਦਦੇ ਹੋ, ਉਹਦੇ ਲਈ ਅਸੀਂ ਤੁਹਾਡਾ ਬਜਾਜ ਕਾਰਡ ਬਿਲਕੁਲ ਫ੍ਰੀ ਬਣਾ ਕੇ ਦੇਵਾਂਗੇ। ਕਿਸੇ ਦਾ ਵੀ ਅਗਰ ਬਜਾਜ ਕਾਰਡ ਹੈ, ਕੋਈ ਕਾਰਡ ਨਹੀਂ ਬਣਦਾ, ਸਾਡੇ ਕੋਲ ਇੱਕ ਵਾਰ ਜ਼ਰੂਰ ਆਓ, ਅਸੀਂ ਤੁਹਾਡਾ ਕਾਰਡ ਬਣਾ ਕੇ ਦੇਵਾਂਗੇ। ਇਸ ਦੇ ਨਾਲ ਹੀ ਕੰਪਨੀ ਵੱਲੋਂ ਅਸੀਂ ਨਵੇਂ ਸ਼ੋਰੂਮ ਦੀ ਓਪਨਿੰਗ ਤੇ ਤੁਹਾਡੇ ਵਾਸਤੇ ਸਪੈਸ਼ਲ ਸਕੀਮ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਲੈਪਟਾਪ, ਸਕੂਟਰੀ, ਫਰਿੱਜ, ਮੋਬਾਈਲ, ਬਹੁਤ ਹੀ ਹੋਰ ਜ਼ਿਆਦਾ ਗਿਫਟਾਂ ਕੱਢਣੀਆਂ ਨੇ। ਇਸ ਦੇ ਨਾਲ ਹੀ ਆਪਾਂ ਤੁਸੀਂ ਅਗਰ ਸਾਡੇ ਕੋਲੋਂ ਮੋਬਾਈਲ ਖਰੀਦਦੇ ਹੋ, ਮੋਬਾਈਲ ਦੇ ਉੱਪਰ ਤੁਹਾਨੂੰ ਕੈਸ਼ਬੈਕ ਆ ਤੇ ਨਾਲ ਹੀ ਕੂਪਨ ਸਕ੍ਰੈਚ ਨੇ ਤੇ 15,000 ਰੁਪਏ ਤੱਕ ਦੇ ਕ੍ਰੈਡਿਟ ਕਾਰਡ ਦੇ ਉੱਪਰ ਵੀ ਤੁਹਾਨੂੰ ਸਕੀਮਾਂ ਮਿਲਣਗੀਆਂ।
ਬਾਈ ਜੀ, ਜਿਵੇਂ ਅੱਜ ਕੱਲ੍ਹ ਟ੍ਰੈਂਡ ਬਣਿਆ ਹੋਇਆ, ਲੋਕ ਆਨਲਾਈਨ ਵੱਲ ਜਾਂਦੇ ਨੇ ਤੇ ਆਨਲਾਈਨ ਤੇ ਕ੍ਰੈਡਿਟ ਕਾਰਡ ਤੇ ਬਹੁਤ ਸਕੀਮਾਂ ਦਿੰਦੇ ਨੇ ਉਹ।
ਆਨਲਾਈਨ ਉਹਦਾ ਵੀ ਆਪਣੇ ਕੋਲ ਇੱਕ ਹੱਲ ਹੈਗਾ, ਸੋਲੂਸ਼ਨ ਹੈ ਜੀ। ਮੰਨ ਲਓ ਜਿਵੇਂ ਤੁਸੀਂ ਆਨਲਾਈਨ ਨਾਲੋਂ ਆਪਾਂ ਤੁਹਾਨੂੰ ਵੱਧ ਜ਼ਿਆਦਾ ਆਫਰਾਂ ਦੇਵਾਂਗੇ, ਜਿਹੜੀਆਂ ਆਨਲਾਈਨ ਤੇ ਮਿਲਦੀਆਂ ਨੇ ਉਸ ਤੋਂ ਜ਼ਿਆਦਾ ਆਫਰ ਆਪਣੇ ਕੋਲ ਆ ਕੇ ਲੈ ਜਾਓ। ਇਸ ਦੇ ਨਾਲ ਹੀ ਤੁਸੀਂ ਜਿਵੇਂ ਆਪਣੇ ਕੋਲ LED ਖਰੀਦਦੇ ਹੋ, 30,000 ਰੁਪਏ ਵਾਲੀ LED ਆਪਾਂ GST ਘਟਣ ਕਰਕੇ ਤੁਹਾਨੂੰ 3-3 4-4 5-5 ਹਜ਼ਾਰ ਰੁਪਏ ਡਿਸਕਾਊਂਟ ਦੇ ਉੱਪਰ ਦੇ ਰਹੇ ਹਾਂ।
ਓਕੇ,
ਇਸ ਦੇ ਨਾਲ ਹੀ ਕੋਈ ਵੀ ਤੁਸੀਂ ਆਪਣੇ ਕੋਲੋਂ Samsung, LG, Haier ਦੀ LED ਖਰੀਦਦੇ ਹੋ, ਪੀਸ ਟੂ ਪੀਸ 3 ਸਾਲ ਦੀ ਗਾਰੰਟੀ ਹੈ, ਨਵਾਂ ਪੀਸ ਲੈ ਜਾਓ। ਇਹਦੇ ਨਾਲ ਆਨਲਾਈਨ ਦੀ ਆਪਾਂ ਨੂੰ ਕੋਈ ਗਾਰੰਟੀ ਨਹੀਂ, ਜਿਸ ਤਰ੍ਹਾਂ ਦਾ ਮਰਜ਼ੀ ਪੀਸ ਆਉਂਦਾ ਆਪਣੇ ਲਵੇ, ਟੁੱਟਿਆ ਹੋਇਆ ਆਉਂਦਾ, ਖਰਾਬ ਆਉਂਦਾ। ਆਪਣੇ ਲਵੇ ਜਿਹੜਾ ਤੁਸੀਂ ਆਓਗੇ, ਸਮਾਨ ਖਰੀਦੋਗੇ, ਨਵਾਂ ਪੀਸ ਲੈ ਜਾਓ, 3 ਸਾਲ ਦੀ ਫੁੱਲ ਗਾਰੰਟੀ ਦਿੱਤੀ ਜਾਊ।
ਕੀ ਬਾਤ ਹੈ, ਤਾਂ ਬਹੁਤ ਵਧੀਆ ਇਹਨਾਂ ਨੇ ਸਕੀਮ ਦੇ ਦਿੱਤੀ ਵੀ ਆਨਲਾਈਨ ਤਾਂ ਆਪਾਂ ਜਦੋਂ ਚੀਜ਼ ਸਾਡੇ ਕੋਲ ਪਹੁੰਚ ਜਾਂਦੀ ਆ, ਪੈਸੇ ਸਾਡੇ ਚਲੇ ਜਾਂਦੇ ਨੇ, ਉਹ ਤੋਂ ਬਾਅਦ ਆਉਂਦੀ ਆ। ਇੱਥੇ ਚੀਜ਼ ਚੈੱਕ ਕਰੋ, ਕੁਆਲਿਟੀ ਕੰਪੇਅਰ ਕਰੋ, ਫਿਰ ਤੁਸੀਂ ਜਿਹੜੀ ਹੈਗੀ ਆ ਚੀਜ਼ ਲੈ ਕੇ ਜਾਓ।
ਹਾਂਜੀ, full guarantee ਜੀ, full guarantee.
ਤੇ 3 ਸਾਲ ਦੀ guarantee, piece to piece change.
32 ਇੰਚੀ ਤੋਂ ਲੈ ਕੇ 75 ਇੰਚੀ ਤੱਕ ਕੋਈ ਵੀ LED ਆਪਣੇ ਕੋਲੋਂ ਖਰੀਦਿਓ, ਨਵਾਂ ਪੀਸ ਲੈ ਜਾਓ, ਕੋਈ ਵੀ ਤੁਹਾਨੂੰ ਦਿੱਕਤ ਪ੍ਰੋਬਲਮ ਆਉਂਦੀ ਆ। ਟੋਪ ਲੋਡ, ਫਰੰਟ ਲੋਡ, ਬਿਨਾਂ ਪੈਸੇ ਭਰੇ ਕੋਈ ਵੀ ਮਸ਼ੀਨ ਤੁਸੀਂ ਲਿਜਾ ਸਕਦੇ ਹੋ ਸਿਰਫ 994 ਰੁਪਏ ਦੀ ਆਸਾਨ ਕਿਸ਼ਤਾਂ ਦੇ ਨਾਲ ਹੀ।
ਮਤਲਬ ਕੋਈ ਪੈਸਾ ਦੇਣ ਦੀ ਲੋੜ ਨਹੀਂ, ਚਾਹੇ ਤੁਸੀਂ ਟੌਪ ਲੋਡ ਲੈ ਜਾਓ, ਫਰੰਟ ਲੋਡ ਲੈ ਜਾਓ, ਜਿਹੜੀ ਮਰਜ਼ੀ ਆਈਟਮ ਲੈ ਜਾਓ, ਸਾਰੀਆਂ ਆਈਟਮਾਂ
ਹਾਂਜੀ, 8 ਲੀਟਰ ਤੋਂ ਲੈ ਕੇ 14 ਲੀਟਰ ਤੱਕ ਕੋਈ ਵੀ ਮਸ਼ੀਨ ਆ ਕੇ ਪਸੰਦ ਕਰ ਲਓ, ਬਿਨਾਂ ਪੈਸੇ ਭਰੇ ਸਿਰਫ 994 ਰੁਪਏ ਦੀ ਆਸਾਨ ਕਿਸ਼ਤ ਨਾਲ।
ਦੇ ਨਾਲ ਲੈ ਜਾਓ।
ਹਾਂਜੀ,
ਠੀਕ ਹੈ ਜੀ। ਤੇ ਬਾਈ ਜਿਵੇਂ ਮੈਂ ਦੇਖ ਰਿਹਾ ਡਿਨਰ ਸੈੱਟ ਪਏ ਨੇ, ਹੋਰ ਚੀਜ਼ਾਂ ਪਈਆਂ ਨੇ, ਇਹ ਵੀ ਆਪਾਂ ਵੇਚਣ ਲੱਗੇ।
ਇਹ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਜੀ ਆਪਾਂ ਨੇ ਤੁਹਾਨੂੰ ਗਿਫਟਾਂ ਦੇਣੀਆਂ ਨੇ। ਤੁਸੀਂ ਆਪਣੇ ਕੋਲ ਆਓਗੇ, ਸਮਾਨ ਖਰੀਦੋਗੇ, ਤੁਹਾਨੂੰ ਸਿਰਫ ਗਿਫਟਾਂ ਨੇ, ਪਿਆਰ ਆ ਤੁਹਾਡਾ ਇਹ।
ਇਹ ਮਤਲਬ ਉਹ ਪਿਆਰ ਆ ਜਿਹੜਾ ਤੁਹਾਨੂੰ ਇਹਨਾਂ ਨੇ ਰਿਟਰਨ ਦੇਣਾ, ਗਿਫਟਾਂ ਦੇਣੀਆਂ ਨੇ ਤੁਹਾਨੂੰ। ਇਹ ਦੇਖ ਲਓ ਜੀ, ਇਹ ਵੇਚਣੀਆਂ ਨਹੀਂ, ਇਹ ਤੁਹਾਡੀਆਂ ਗਿਫਟਾਂ ਨੇ। ਠੀਕ ਹੈ ਜੀ। ਬਾਈ ਜਿਵੇਂ ਹੁਣ ਏਸੀ ਚੱਲਦੇ ਨੇ, ਏਸੀ ਕਈ ਵਾਰੀ ਬੰਦਾ ਸੋਚਦਾ ਵੀ ਗਰਮੀ ਚ ਲਵਾਉਣੇ ਨੇ।
ਹਾਂ, ਏਸੀ ਦੇ ਉੱਪਰ ਜਿਵੇਂ ਹੀ ਏਸੀ ਦਾ GST ਦਾ ਬਹੁਤ ਜ਼ਿਆਦਾ ਇਫੈਕਟ ਪਿਆ। ਏਸੀ ਆਪਾਂ ਜਿਵੇਂ ਗਰਮੀ ਦੇ ਵਿੱਚ ਖਰੀਦੇ ਤੇ ਹੁਣ ਨਾਲੋਂ 4-4 5-5 ਹਜ਼ਾਰ ਰੁਪਏ ਡਿਸਕਾਊਂਟ ਆ। ਸਿਆਲਾਂ ਵਾਲੇ ਏਸੀ ਆ ਗਏ ਆਪਣੇ ਲਵੇ, ਹੌਟ ਐਂਡ ਕੋਲਡ ਏਸੀ ਆ ਗਏ ਤੇ ਨਾਲ ਹੀ ਇਸ ਦੇ ਪ੍ਰਾਈਸ ਬਹੁਤ ਹੀ ਘੱਟ ਨੇ ਆਪਣੇ ਕੋਲੋਂ। ਇਹ ਵੀ ਤੁਸੀਂ ਜ਼ੀਰੋ ਡਾਊਨ ਪੇਮੈਂਟ ਤੇ ਸਿਰਫ 1994 ਰੁਪਏ ਦੀ ਕਿਸ਼ਤ ਤੇ ਘਰ ਲੈ ਕੇ ਜਾ ਸਕਦੇ ਹੋ। ਰੇਟ ਵੀ ਤੁਹਾਨੂੰ ਸਾਰੀ ਮਾਰਕੀਟ ਦੇ ਵਿੱਚੋਂ ਘੱਟ ਰੇਟ ਮਿਲਣਗੇ। ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਦੱਸਣੀ ਚਾਹੁੰਦਾ ਵੀ ਆਪਣੇ ਲਵੇ ਪੂਰੇ ਸਟੋਰ ਦੇ ਵਿੱਚ ਕੋਈ ਵੀ ਸਮਾਨ ਤੁਹਾਨੂੰ ਆਨਲਾਈਨ ਨਾਲ ਮਿਲੂ, ਸਾਰਾ ਕੰਪਨੀ ਦਾ ਫਰੈਸ਼ ਮਾਲ ਮਿਲੂ, ਜਿਹਦੀ ਤੁਹਾਨੂੰ ਗਾਰੰਟੀ ਵਾਰੰਟੀ ਪੂਰੀ ਫੁੱਲ ਮਿਲਣੀ ਆ। 10-10 ਸਾਲ ਦੀ ਮਸ਼ੀਨਾਂ ਦੀ ਗਾਰੰਟੀ ਦਿੱਤੀ ਜਾਊਗੀ, 5-5 ਸਾਲ ਦੀ ਕੰਪਲੀਟ।
ਠੀਕ ਹੈ।
ਚਾਹੇ 10,000 ਵਾਰ ਕੰਪਨੀ ਵਾਲਾ ਬੰਦਾ ਘਰੇ ਬੁਲਾਓ, ਤੁਹਾਨੂੰ 1 ਰੁਪਿਆ ਦੇਣ ਦੀ ਲੋੜ ਨਹੀਂ, ਕੋਈ ਸਰਵਿਸ ਚਾਰਜ ਨਹੀਂ ਲੈਤਾ ਜਾਊਗਾ। ਜੇ ਮਾਰਕੀਟ ਚੱਲਦਾ ਸਾਲ ਬਾਅਦ ਤੁਸੀਂ ਕੋਈ ਰੁਪਿਆ ਦਿੰਦੇ ਹੋ, 800 ਦਿੰਦੇ ਹੋ, 900 ਦਿੰਦੇ ਹੋ ਠੀਕ ਕਰਾਉਣ ਦਾ, 5 ਸਾਲ ਦਾ ਤੁਹਾਨੂੰ 1 ਰੁਪਿਆ ਦੇਣ ਦੀ ਲੋੜ ਨਹੀਂ। ਮਸ਼ੀਨ 5 ਸਾਲ ਦੀ ਕੰਪਨੀ ਦੀ ਸਾਡੀ ਜ਼ਿੰਮੇਵਾਰੀ ਆ। ਸਿਰਫ 890 ਰੁਪਏ ਦੇ ਵਿੱਚ ਆ ਵੀ ਚੱਕੋ, 890 ਦੇ ਵਿੱਚ ਆ ਵੀ ਚੱਕੋ, 890 ਚ 14 ਲੀਟਰ ਦੀ ਮਸ਼ੀਨ 890 ਦੇ ਵਿੱਚ ਜਿਹੜੀ ਮਰਜ਼ੀ ਆਈਟਮ ਤੁਸੀਂ ਲਿਜਾ ਸਕਦੇ ਹੋ 890 ਰੁਪਏ ਦੇ ਵਿੱਚ। ਫਰਿੱਜ ਲੈ ਜਾਓ 994 ਰੁਪਏ ਦੇ ਵਿੱਚ, ਆਹ ਫਰਿੱਜ ਲੈ ਜਾਓ 994 ਰੁਪਏ ਦੇ ਵਿੱਚ। ਜੋ ਮਰਜ਼ੀ ਪਸੰਦ ਕਰੋ ਤੁਸੀਂ ਸਮਾਨ ਆਪਣੇ ਕੋਲੋਂ 994 ਰੁਪਏ ਦੇ ਵਿੱਚ ਲਿਜਾ ਸਕਦੇ ਹੋ ਬਿਨਾਂ ਪੈਸੇ ਭਰੇ ਆਸਾਨ ਕਿਸ਼ਤਾਂ ਦੇ ਉੱਪਰ। ਜੀ ਜਰਮਨ ਦਾ ਬ੍ਰਾਂਡ ਆ ਲਵੇਅਰ, 20 ਸਾਲ ਦੀ ਗਾਰੰਟੀ ਹੈ ਇਸ ਫਰਿੱਜ ਦੀ। ਇਹਦੇ ਨਾਲ ਜਿਵੇਂ ਕਿ ਇਹ ਆਪਾਂ ਗਰਮ ਕੋਈ ਚੀਜ਼ ਰੱਖਦੇ ਆ, ਪਹਿਲਾਂ ਆਪਾਂ ਨੂੰ ਘੰਟਾ 2 ਘੰਟੇ ਠੰਡੀ ਕਰਨੀ ਪੈਂਦੀ ਸੀ, ਇਹਦੇ ਨਾਲ ਹੀ ਆਪਾਂ ਗੈਸ ਦੇ ਵਿੱਚ ਉੱਪਰੋਂ ਚੱਕੋ ਪਤੀਲੀ, ਇਹਦੇ ਵਿੱਚ ਰੱਖ ਸਕਦੇ ਆ
ਅੱਛਾ, ਸਿੱਧੀ ਦੀ ਸਿੱਧੀ ਗਰਮ ਨੂੰ ਗਰਮ ਇਹਦੇ ਰੱਖ ਦਿਓ।
ਸਿੱਧੀ ਦੀ। ਹਾਂ, ਮੰਨ ਲਓ ਸਿੱਧੀ
ਜੇ ਆਪਾਂ ਨੇ ਖੀਰ ਬਣਾਈ ਆ, ਖੀਰ ਠੰਡੀ ਕਰਨੀ ਆ, ਇਹਦੇ 'ਚ ਰੱਖ ਦਿਓ।
ਸਿੱਧੀ ਗਰਮ ਤੁਸੀਂ ਉਹਦੇ ਤੋਂ ਚੱਕੋ ਗੈਸ ਦੇ ਉੱਪਰ, ਇਹਦੇ ਉੱਪਰ ਰੱਖ ਦਿਓ, ਠੰਡੀ ਹੋ ਜਾਊ, ਤੁਹਾਨੂੰ 15-20 ਮਿੰਟਾਂ 'ਚ ਬਿਲਕੁਲ ਮਿਲਣੀ ਆ ਤੁਹਾਨੂੰ।
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਨਵੀਂ ਨਵੀਂ ਟੈਕਨੋਲੋਜੀ ਆ ਗਈ। ਉਹਦੇ ਨਾਲ ਜੇ ਰੈਫਰੀਜਰੇਟਰ ਦੀ ਗੱਲ ਕਰ ਲਈਏ, ਇਹਦੀ ਵੀ ਵਾਈਡ ਰੇਂਜ ਇਹਨਾਂ ਕੋਲੇ ਹੈਗੀ ਆ। ਜਿਵੇਂ ਡਬਲ ਡੋਰ ਦੇ ਵਿੱਚ ਆ ਗਏ, ਇਹ ਨਹੀਂ ਹੈਗਾ ਵੀ ਵੱਡੇ ਵੱਡੇ ਹੀ ਨੇ, ਛੋਟੇ ਜਿਨ੍ਹਾਂ ਦੇ ਬਜਟ ਘੱਟ ਹੈ, ਫੈਮਿਲੀ ਛੋਟੀ ਆ, ਉਹਨਾਂ ਵਾਸਤੇ ਵੀ ਅਵੇਲੇਬਲ ਨੇ। ਬਹੁਤ ਵਾਈਡ ਰੇਂਜ ਹੈ ਇਹਦੀ ਵੀ, ਕੰਪਨੀਆਂ ਇਹਦੇ ਵਿੱਚ ਵੀ ਸਾਰੀਆਂ ਮਿਲ ਜਾਣਗੀਆਂ,
ਕੋਲ ਡੀਪ ਫਰਿੱਜ ਮਿਲ ਜਾਂਦੇ, ਬੀਜੀ ਕੂਲਰ ਮਿਲ ਜਾਂਦੇ, ਹਰ ਤਰ੍ਹਾਂ ਦੀ ਰੇਂਜ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਕ ਹੀ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਦਿੱਤਾ ਜਾਊ।
ਸਾਰਾ ਸਮਾਨ ਮਿਲ ਜਾਣਾ। ਇਲੈਕਟ੍ਰੋਨਿਕ ਦਾ ਸਮਾਨ ਤਾਂ ਮਿਲਣਾ ਹੀ ਮਿਲਣਾ, ਉਹਦੇ ਨਾਲ ਨਾਲ ਫਰਨੀਚਰ ਦੀਆਂ ਸਾਰੀਆਂ ਆਈਟਮਾਂ ਮਿਲ ਜਾਣਗੀਆਂ। ਜਿਵੇਂ ਨਾਮ ਹੀ ਕਲੀਅਰ ਹੈ, ਜਾਸਿਨ ਫਰਨੀਚਰ ਹਾਊਸ, ਤਾਂ ਫਰਨੀਚਰ ਦੀ ਵਾਈਡ ਰੇਂਜ ਇੱਥੇ ਤੁਹਾਨੂੰ ਅਵੇਲੇਬਲ ਮਿਲ ਜਾਣੀ ਆ। ਬੈੱਡ ਤੋਂ ਲੈ ਕੇ ਕੀ ਅਲਮਾਰੀਆਂ ਕੀ, ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲਣੀਆਂ ਨੇ। ਇਹੋ ਜਿਹੇ ਜਿਹੇ ਡਿਜ਼ਾਈਨ ਤੁਹਾਨੂੰ ਦੇਣਗੇ ਜਿਹੜੇ ਹੋਰ ਕਿਤੋਂ ਨਹੀਂ ਮਿਲਣੇ। ਖਾਸ ਤੌਰ ਤੇ ਜਿਨ੍ਹਾਂ ਦੇ ਘਰੇ ਵਿਆਹ ਧਰੇ ਹੋਏ ਨੇ, ਉਹਨਾਂ ਨੇ ਇਲੈਕਟ੍ਰੋਨਿਕ ਦੀਆਂ ਆਈਟਮਾਂ ਵੀ ਖਰੀਦਣੀਆਂ ਨੇ, ਉਹਨਾਂ ਨੇ ਫਰਨੀਚਰ ਦੀਆਂ ਆਈਟਮਾਂ ਵੀ ਖਰੀਦਣੀਆਂ ਨੇ, ਉਹਨਾਂ ਨੇ ਪਲਾਸਟਿਕ ਦੀਆਂ ਆਈਟਮਾਂ ਵੀ ਖਰੀਦਣੀਆਂ ਨੇ। ਉਹਦੇ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਦੀਵਾਲੀ ਦੇ ਮੌਕੇ ਫਾਇਦੇ ਵੀ ਲਓ, ਇਹਨਾਂ ਕੋਲੇ ਆ ਕੇ ਸ਼ਾਪਿੰਗ ਵੀ ਕਰੋ। ਜਿਵੇਂ ਤੁਸੀਂ ਬਾਈ ਜੀ ਸਕੀਮਾਂ ਦੱਸੀਆਂ ਨੇ ਬਜਾਜ ਕਾਰਡ ਦੀਆਂ ਜਾਂ ਹੋਰ ਸਕੀਮਾਂ ਦੱਸੀਆਂ ਨੇ, ਉਹ ਇੱਥੇ ਵੀ ਲੱਗਦੀਆਂ ਨੇ?
ਜੋ ਤੁਸੀਂ ਸੇਮ ਸਕੀਮਾਂ ਮੰਨ ਲਓ ਫਰਨੀਚਰ ਉਹਦੇ ਉੱਪਰ ਇਲੈਕਟ੍ਰੋਨਿਕ ਸਮਾਨ ਦੇ ਉੱਪਰ ਮਿਲਣਗੀਆਂ, ਉਹੀ ਸਕੀਮਾਂ ਤੁਹਾਨੂੰ ਫਰਨੀਚਰ ਦੇ ਉੱਪਰ ਮਿਲਣਗੇ। ਇਹਦੇ ਵੀ ਤੁਹਾਡਾ ਬਜਾਜ ਕਾਰਡ ਫ੍ਰੀ ਬਣਾ ਕੇ ਦੇਵਾਂਗੇ। ਬਿਨਾਂ ਪੈਸੇ ਭਰੇ ਕੋਈ ਵੀ ਬੈੱਡ ਪਸੰਦ ਕਰਕੇ ਲਿਜਾ ਸਕਦੇ ਹੋ, ਕੋਈ ਵੀ ਅਲਮਾਰੀ ਬਿਨਾਂ ਪੈਸੇ ਭਰੇ ਲਿਜਾ ਸਕਦੇ ਹੋ ਤੁਸੀਂ।
ਕਿਆ ਬਾਤ ਹੈ!
ਬਜਾਜ ਕਾਰਡ ਇਹਦੇ ਉੱਪਰ ਵੀ ਅਸੀਂ ਫ੍ਰੀ ਬਣਾ ਕੇ ਦੇਵਾਂਗੇ। ਇਹਦੇ ਤੇ ਵੀ ਤੁਹਾਡਾ ਕੂਪਨ ਡਬਲ ਡਬਲ, ਤਿੰਨ ਤਿੰਨ, ਚਾਰ ਚਾਰ ਕੂਪਨ ਇੱਥੇ ਵੀ ਫ੍ਰੀ ਪੈਣਗੇ। ਨਾਲ ਦੀ ਨਾਲ ਇਹਨਾਂ ਤੇ ਵੀ ਤੁਹਾਨੂੰ ਮੌਕੇ ਤੇ ਹੀ ਫਾਇਦਾ ਦਿੱਤਾ ਜਾਊਗਾ।
ਅੱਛਾ, ਮੌਕੇ ਤੇ ਫਾਇਦਾ ਮਿਲੂਗਾ। ਅੱਛਾ, ਇੱਕ ਹੋਰ ਚੀਜ਼ ਹੈ, ਅਗਰ ਤੁਸੀਂ ਦੋ ਆਈਟਮਾਂ ਖਰੀਦ ਰਹੇ ਹੋ, ਤਿੰਨ ਆਈਟਮਾਂ ਖਰੀਦਦੇ ਹੋ, ਇਹ ਨਹੀਂ ਹੈਗਾ ਵੀ ਤੁਹਾਨੂੰ ਇੱਕੋ ਕੂਪਨ ਮਿਲੂਗਾ। ਜਿੰਨੀਆਂ ਆਈਟਮਾਂ ਓਨੇ ਹੀ ਕੂਪਨ, ਓਨੇ ਹੀ ਫਾਇਦੇ।
ਪੰਜ ਆਈਟਮਾਂ ਖਰੀਦੋਗੇ, ਪੰਜ ਕੂਪਨ, 10 ਆਈਟਮਾਂ ਖਰੀਦੋਗੇ, 10 ਕੂਪਨ।
10 ਕੂਪਨ, ਠੀਕ। ਬੈੱਡਾਂ ਦੀ ਰੇਂਜ ਦੇਖ ਲਓ, ਲੱਕੜ ਦੀਆਂ ਅਲਮਾਰੀਆਂ ਦੇਖ ਲਓ। ਅੱਛਾ, ਸੋਫੇ ਵੀ ਰੱਖੇ ਹੋਏ ਨੇ ਆਪਾਂ ਨੇ।
ਸੋਫੇ ਹੈਗੇ ਜੀ, ਹਰ ਤਰ੍ਹਾਂ ਦੀ ਪਲਾਸਟਿਕ ਦੀ ਆਈਟਮ ਹੈਗੀ ਆ, ਝੂਲੇ ਹੈਗੇ, LED panel ਹੈਗੇ, ਪ੍ਰੈਸ ਟੇਬਲ ਹੈਗੇ, ਹਰ ਤਰ੍ਹਾਂ ਦੀ ਆਈਟਮ।
ਦੇਖੋ ਜੀ,
ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਆਪਣੇ ਸ਼ਹਿਰ ਮਲੇਰਕੋਟਲੇ ਦੇ ਵਿੱਚ ਤੁਹਾਡੇ ਪਿਆਰ ਕਰਕੇ ਆਪਾਂ ਨੇ ਸਾਰੀ ਰੇਂਜ ਤੁਹਾਡੇ ਵਾਸਤੇ ਫੁੱਲ
ਇੱਕੋ ਸ਼ੋਰੂਮ ਦੇ ਵਿੱਚ ਰੱਖ ਲਈ। ਅੱਛਾ, ਇੱਕ ਚੀਜ਼ ਦੱਸੋ, ਇਹ ਵਾਲੀਆਂ ਆਈਟਮਾਂ ਤਾਂ ਨਹੀਂ ਤੁਸੀਂ ਡਿਸਕਾਊਂਟ ਉਹ ਤੇ ਦਿੰਦੇ ਹੋਣੇ ਕਿਸ਼ਤਾਂ ਤੇ?
ਮੈਂ ਕਿਹਾ ਜੀ, ਤੁਸੀਂ ਇਹਨੂੰ ਛੱਡੋ, ਆ ਵੀ ਤੁਸੀਂ ਕਿਸ਼ਤਾਂ ਤੇ ਲਿਜਾ ਸਕਦੇ ਹੋ। ਕੁਰਸੀ ਵੀ ਇੱਕ ਬੱਚਿਆਂ ਲਈ, ਇਹ ਵੀ ਕਿਸ਼ਤਾਂ ਤੇ ਲਿਜਾ ਸਕਦੇ ਹੋ ਤੁਸੀਂ।
ਇਹ ਵੀ ਕੁਰਸੀਆਂ ਵੀ ਲੈ ਕੇ ਜਾ ਸਕਦੇ ਹੋ।
ਹਾਂਜੀ,
ਬੱਲੇ ਬੱਲੇ ਬੱਲੇ! ਜਿਹਨੇ ਕੋਈ ਆਈਟਮ ਖਰੀਦਣੀ ਆ, ਕੋਈ ਵੀ ਚੀਜ਼, ਉਹ ਜ਼ਰੂਰ ਇਸ ਮੌਕੇ ਦਾ ਫਾਇਦਾ ਉਠਾਓ। ਅੱਛਾ, ਆਹ ਆਈਟਮ ਜਿਵੇਂ ਹੁਣ ਸਰਦੀਆਂ ਆਉਂਦੀਆਂ ਨੇ, ਬਹੁਤ ਲੋਕ ਨੇ ਜਿਹੜੇ ਜੀ ਸੋਫਾ ਕਮ ਬੈੱਡ ਇਹ ਖਰੀਦਦੇ ਨੇ।
ਸੋਫਾ ਕਮ ਬੈੱਡ ਵੀ ਤੁਸੀਂ ਕਿਸ਼ਤਾਂ ਤੇ ਲਿਜਾ ਸਕਦੇ ਹੋ। ਨਾਲ ਹੀ ਸੋਫੇ ਆਪਣੇ ਕੋਲ 5 ਸੀਟਡ, 7 ਸੀਟਡ, ਹਰ ਤਰ੍ਹਾਂ ਦੀ ਰੇਂਜ ਦੇ ਆਪਣੇ ਕੋਲ ਸੋਫੇ ਮਿਲ ਜਾਣਗੇ। ਸੋਫੇ ਦੀ ਵੀ ਆਪਾਂ ਤੁਹਾਨੂੰ 10 ਸਾਲ ਦੀ ਗਾਰੰਟੀ ਦੇਵਾਂਗੇ। ਇਹ ਵੀ ਤੁਹਾਨੂੰ ਕਿਸ਼ਤਾਂ ਦੇ ਉੱਪਰ ਕਰਾ ਕੇ ਦੇਵਾਂਗੇ ਆਪਾਂ। ਇਹ ਵੀ ਤੁਸੀਂ ਜ਼ੀਰੋ ਡਾਊਨ ਪੇਮੈਂਟ ਦੇ ਉੱਪਰ 1000 ਰੁਪਏ ਦੀ ਕਿਸ਼ਤ ਦੇ ਨਾਲ ਆਪਾਂ ਸੋਫਾ ਘਰ ਲੈ ਕੇ ਜਾ ਸਕਦੇ ਹਾਂ।
ਇਹਦੀ ਵੀ ਇਹ ਚੀਜ਼ ਹੈ ਵੀ ਅਗਰ ਕੋਈ ਵੀ ਚੀਜ਼ ਇਹ 'ਚ ਖਰਾਬ ਹੁੰਦੀ ਆ, ਵੈਸੇ ਤਾਂ 10 ਸਾਲ ਦੀ ਗਾਰੰਟੀ ਦੇਣਗੇ, ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਘਰੇ ਜਾ ਕੇ ਤੁਹਾਡੇ ਜਿਹੜੇ ਕੋਈ ਵੀ ਪ੍ਰੋਬਲਮ ਆ ਠੀਕ ਕਰਕੇ ਆਉਣਗੇ। ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਅਲਮਾਰੀਆਂ ਮਿਲਦੀਆਂ ਨੇ ਇਹਨਾਂ ਕੋਲੇ। ਆਹ ਦੇਖੋ ਜੀ, ਲੋਹੇ ਦੀਆਂ ਅਲਮਾਰੀਆਂ, ਮੈਂ ਕਹਿਣਾ ਪੂਰੇ ਕੱਪਬੋਰਡ ਜਿੱਡੀਆਂ ਅਲਮਾਰੀਆਂ ਨੇ। ਅੱਛਾ, ਰੇਟ ਕੀ ਆ? ਰੇਟ ਬਿਲਕੁਲ ਹੀ ਘੱਟ, ਤੇ ਜਿਹੜਾ ਡੀਕੋ ਪੇਂਟ ਹੋਇਆ ਹੋਇਆ ਅੰਦਰੋਂ ਐਨ ਵਧੀਆ ਕੁਆਲਿਟੀ ਆ, ਵਧੀਆ ਮਿਲੂਗੀ ਆਪਣੇ ਕੋਲ ਰੇਂਜ। ਇੱਧਰ ਵੀ ਚੈੱਕ ਕਰ ਲਓ ਵੀਰੇ, ਕਲਰ ਫੁੱਲ ਦੇਖੋ ਕਿੰਨੀਆਂ ਨੇ। ਤੁਹਾਡੇ ਜਿਹੜੇ ਵੀ ਫਰਨੀਚਰ ਹੋਊਗਾ ਉਹਦੇ ਨਾਲ ਮੈਚ ਕਰਦੀਆਂ ਅਲਮਾਰੀਆਂ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਜਾਸੀਨ ਫਰਨੀਚਰ ਹਾਊਸ ਦੀ ਜਿਹੜੀ ਨਵੀਂ ਸ਼ਾਪ ਦੀ ਓਪਨਿੰਗ ਹੈ, ਉਹ 28 ਸਤੰਬਰ 2025 ਨੂੰ ਐਤਵਾਰ ਵਾਲੇ ਦਿਨ ਹੋ ਰਹੀ ਹੈ। ਉਹਦੇ ਤੇ ਜ਼ਰੂਰ ਪਹੁੰਚਣਾ। ਵੀਡੀਓ ਦੇ ਥਰੂ ਤੁਸੀਂ ਸਾਰੇ ਇਨਵਾਈਟਡ ਹੋ ਜਿੰਨੇ ਵੀਡੀਓ ਨੂੰ ਦੇਖ ਰਹੇ ਹੋ। ਹੁਣ ਬਾਈ ਜੀ, ਜਿਹੜੇ ਵੀਡੀਓ ਨੂੰ ਪਿਆਰ ਦੇਣਗੇ, ਤੁਹਾਡੀ ਵੀਡੀਓ ਸ਼ੇਅਰ ਕਰਨਗੇ, ਉਹਨਾਂ ਨੂੰ ਕੀ ਦੇ ਰਹੇ ਹੋ?
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਉਹਨਾਂ ਵਾਸਤੇ ਹੈੱਡਫੋਨ ਲਾਏ ਨੇ ਜੀ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਮੇਸ਼ਾ ਯਾਦ ਰੱਖੋ, ਯਾਸੀਨ ਫਰਨੀਚਰ ਹਾਊਸ, ਭੈਣੀ ਵਾਲਾ ਸ਼ੋਰੂਮ, ਕੁਟੀ ਰੋਡ, ਮਲੇਰਕੋਟਲਾ।
ਮਲੇਰਕੋਟਲਾ। ਮਤਲਬ ਜਿਹੜੇ ਫਾਇਦੇ ਤੁਹਾਨੂੰ ਵੀਡੀਓ 'ਚ ਦੱਸਤੇ ਉਹ ਤਾਂ ਮਿਲਣੇ ਹੀ ਮਿਲਣੇ ਨੇ, ਉਹਦੇ ਨਾਲ ਨਾਲ ਇਹੋ ਜਿਹੇ ਫਾਇਦੇ ਮਿਲਣੇ ਨੇ ਜਿਹੜੇ ਤੁਹਾਨੂੰ ਉਰੇ ਆ ਕੇ ਪਤਾ ਲੱਗਣਗੇ। ਹਰ ਆਈਟਮ ਤੇ ਤੁਹਾਨੂੰ ਜਿਹੜਾ ਐਕਸਟਰਾ ਫਾਇਦਾ ਕਰਕੇ ਦੇਣਗੇ। ਰੇਟ ਨੇ ਜਿਹੜੇ ਉਹ ਮਾਰਕੀਟ ਨਾਲੋਂ ਘੱਟ ਨੇ, ਤੇ ਬਾਕੀ ਮਾਰਕੀਟ 'ਚ ਪਤਾ ਕਰਕੇ ਵੀ ਆਓ, ਇਹਨਾਂ ਤੋਂ ਘੱਟ ਰੇਟਾਂ ਤੇ ਸਾਰੇ ਫਾਇਦੇ ਲੈ ਕੇ ਜਾਓ। ਤੇ ਸੀ ਜ਼ਰੂਰ ਪਹੁੰਚੋ 28 ਤਰੀਕ ਨੂੰ ਐਤਵਾਰ ਵਾਲੇ ਦਿਨ ਓਪਨਿੰਗ ਤੇ, ਉਸ ਦਿਨ ਖਾਸ ਤੌਰ ਤੇ ਤੁਹਾਡੇ ਫਾਇਦੇ ਕੀਤੇ ਜਾਣਗੇ। ਮਿਲਦੇ ਰਹਾਂਗੇ ਜੀ ਅੱਗੇ ਨੂੰ ਵੀ ਇਹਨਾਂ ਦੀ ਵੀਡੀਓ ਦੇ ਨਾਲ। ਧੰਨਵਾਦ।